ਪਹੁੰਚ ਗਏ ਅਸੀਂ ਦੁਨੀਆ ਦੇ ਸਭ ਤੋਂ ਉੱਚੇ ਡਾਕਖਾਨੇ hikkim 'ਚ।
ਜੀ। ਤੇ ਅਸੀਂ ਕਾਰਡ ਲੈ ਲਿਆ, ਹੁਣ ਇੱਥੋਂ ਆਪਣੇ ਪਿਆਰਿਆਂ ਨੂੰ ਕਰਦੇ ਹਾਂ ਪੋਸਟ ਆਹ ਵਾਲੇ ਡਾਕਖਾਨੇ 'ਚੋਂ।
ਹੂੰ
ਟਿਕਟਾਂ ਲੱਗ ਰਹੀਆਂ ਵੀ, ਇੰਝ ਟਿਕਟਾਂ ਲਾ ਰਹੇ ਆ।
ਆ ਲਓ ਜੀ ਸਾਡੇ ਖੱਤ, ਪਾ ਦਿਓ ਹੁਣ।
ਠੀਕ ਹੈ ਮਾਸਟਰ ਜੀ, ਠੀਕ।
ਸ਼ੁਕਰੀਆ। ਸਤਿ ਸ਼੍ਰੀ ਅਕਾਲ, ਕਾਜ਼ਾ ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅਸੀਂ ਕਾਜ਼ਾ ਦੇ ਵਿੱਚ ਦੋ ਦਿਨ ਰੁਕੇ ਤੇ ਅੱਜ ਅਸੀਂ ਦੁਨੀਆ ਦੇ ਉੱਚੇ ਪਿੰਡ ਤੇ ਦੁਨੀਆ ਦਾ ਉੱਚਾ post office ਦੇਖਣਾ। hikkim ਦੇ ਵਿੱਚ ਉੱਚਾ post office ਹੈ ਤੇ ਕਾਮਿਕ ਉੱਚਾ ਪਿੰਡ ਹੈ। ਤੇ ਆਪਾਂ ਇੱਥੇ ਹੋਟਲ ਡਿਜ਼ੌਰ ਦੇ ਵਿੱਚ ਰੁਕੇ ਸੀ। ਬਹੁਤ ਸੋਹਣਾ ਹੋਟਲ ਹੈ ਤੇ ਆਸੇ-ਪਾਸੇ ਤੁਸੀਂ ਮਾਹੌਲ ਦੇਖ ਸਕਦੇ ਹੋ।
ਕਿਉਂਕਿ ਜਿਹੜੇ ਓਨਰ ਨੇ ਬਾਈ ਕਰਨ ਹੋਣੀ, ਉਹ ਵੀ ਘੁਮੱਕੜ ਆ, ਘੁੰਮਣ ਦੇ ਸ਼ੌਕੀਨ ਨੇ, ਤੇ ਫਿਰ ਉਹ ਉੱਦਾਂ ਦੀਆਂ ਚੀਜ਼ਾਂ ਇਕੱਠੀਆਂ ਕਰਦੇ ਰਹਿੰਦੇ ਆ। ਤੇ ਬਹੁਤ ਸਾਡਾ ਚਿੱਤ ਲੱਗਿਆ ਇੱਥੇ ਦੋ ਦਿਨ, ਤੇ ਬਹੁਤ ਸੋਹਣਾ ਮਾਹੌਲ ਬਣਾਇਆ। ਹਰੇਕ ਦੇਸ਼ ਦੇ ਵਿੱਚੋਂ ਕੁਛ ਨਾ ਕੁਛ ਉਹਨਾਂ ਨੇ ਇਕੱਠਾ ਕਰਕੇ ਇੱਥੇ ਲਿਆਂਦਾ ਹੀ ਹੋਇਆ। ਆਜੋ ਤੁਹਾਨੂੰ ਕਰਨ ਬਾਈ ਨਾਲ ਵੀ ਮਿਲਾਈ ਦਿੰਦੇ, ਮਾਈਕ ਦੇ ਦਿਓ ਉਹਨੂੰ। ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਆ ਮਾਈਕ।
ਵਧੀਆ ਵਧੀਆ।
ਭਾਜੀ ਦਾ ਪਿਛੋਕੜ ਵੀ ਪੰਜਾਬ ਦਾ ਆ ਤੇ ਇੱਥੇ ਹੁਣ ਵਾਹਵਾ ਚਿਰ ਹੋ ਗਿਆ। ਭਾਜੀ ਕਿੱਥੋਂ ਤੁਸੀਂ ਪੰਜਾਬ ਤੋਂ?
ਮੈਂ ਜੀ ਮੇਰਾ ਜਨਮ ਤਾਂ ਚੰਡੀਗੜ੍ਹ ਤੋਂ ਆ, ਮਦਰ ਸਾਈਡ ਫੈਮਿਲੀ ਅੰਮ੍ਰਿਤਸਰ ਤੋਂ ਆ, ਫਾਦਰ ਦੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ।
ਹੂੰ, ਸਹੀ ਹੈ। ਤੇ ਡਿਜ਼ੌਰ ਨੂੰ ਕਿੰਨਾ ਚਿਰ ਹੋ ਗਿਆ?
ਬਾਰਾਂ ਸਾਲ ਜੀ ਮੈਨੂੰ ਆਉਂਦੇ ਹੋਏ। ਦੋ ਹਜ਼ਾਰ ਤੋਂ ਮੈਂ ਆ ਰਿਹਾ ਇੱਥੇ ਅਤੇ ਦੋ ਹਜ਼ਾਰ ਤੇਰ੍ਹਾਂ 'ਚ ਮੈਂ ਸ਼ਿਫਟ ਹੋ ਗਿਆ ਸੀਗਾ।
ਹੂੰ, ਓਕੇ,
ਹੁਣ ਬਾਰਾਂ ਬਾਰ੍ਹਵਾਂ ਸਾਲ ਆ ਮੇਰਾ ਇੱਥੇ ਰਹਿੰਦੇ ਹੋਏ।
ਸਹੀ ਆ। ਮਤਲਬ ਤੁਸੀਂ ਪੱਕੇ ਹੋ ਗਏ ਇੱਥੇ।
ਹਾਂਜੀ ਹਾਂਜੀ, ਸਾਲ ਸੱਤ ਅੱਠ ਮਹੀਨੇ ਤਾਂ ਘੱਟ ਤੋਂ ਘੱਟ ਮੈਂ ਰਹਿੰਦਾ ਹੀ ਰਹਿੰਦਾ ਇੱਥੇ, ਅਤੇ ਸਰਦੀ 'ਚ ਆਪਣਾ ਘੁੰਮਣਾ ਫਿਰਨਾ ਫਿਰ ਸ਼ੁਰੂ ਹੋ ਜਾਂਦਾ ਅਤੇ ਬਸ ਨਿਕਲ ਜਾਂਦਾ ਇੱਥੇ।
ਵਧੀਆ। ਹੂੰ ਹੂੰ ਮੈਂ ਉਹੀ ਦੱਸ ਕੇ ਹਟਿਆ ਵੀ ਭਾਜੀ ਨੂੰ ਘੁੰਮਣ ਫਿਰਨ ਦਾ ਸ਼ੌਂਕ ਆ, ਘੁੰਮੱਕੜ ਨੇ, ਤੇ ਉਹ ਫਿਰ ਤਾਂਹੀਓ ਇੰਨਾ ਸੋਹਣਾ ਇਹਨਾਂ ਨੇ ਮਾਹੌਲ ਬਣਾਇਆ ਪਿਆ ਇੱਥੇ।
ਹਾਂਜੀ, ਉਹ ਵੀ ਬੜਾ ਮਜ਼ਾ ਆਇਆ ਮੈਨੂੰ ਤੁਹਾਡੇ ਨਾਲ ਦੋ ਕੁ ਦਿਨ ਗੱਲਾਂ ਮਾਰ ਕੇ। ਤੁਹਾਡੀ ਅਫਗਾਨਿਸਤਾਨ, ਪਾਕਿਸਤਾਨ, ਈਰਾਨ ਮੈਂ ਗਿਆ ਹੋਇਆ, ਸੋ ਤੁਹਾ ਕਾਫੀ ਸਿਮਿਲਰ ਤੁਹਾਡਾ ਵੀ ਜਿਹੜਾ ਤਜਰਬਾ ਸੀਗਾ ਉੱਥੇ, ਮੇਰਾ ਵੀ ਸਿਮਿਲਰ ਸੀਗਾ।
ਆਹਾ, ਆਹੋ ਜੀ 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 ਬਿਲਕੁਲ।
ਸੋ ਜੇਕਰ ਲੋਕੀ ਘੁੰਮਣ, ਟੀ ਵੀ 'ਤੇ ਵਿਸ਼ਵਾਸ ਨਾ ਕਰਨ, ਦੁਨੀਆ ਆਪਣੇ ਖੁਦ ਦੇ ਐਕਸਪੀਰੀਅੰਸ ਨਾਲ ਦੇਖਣ, ਫਿਰ ਪਤਾ ਲੱਗਿਆ ਕਿ ਬਿਲਕੁਲ ਬਿਲਕੁਲ ਅਤੇ ਸਾਰੇ ਸੇਮ ਨੇ, ਕਿੰਨਾ ਕੁਝ ਮਿਲਦਾ ਜੁਲਦਾ ਹੈ।
ਹੂੰ, ਫਿਰ ਪਤਾ ਲੱਗੂ ਦੁਨੀਆ ਕਿੰਨੀ ਸੋਹਣੀ ਆ, ਹੈਨਾ? ਹੂੰ,
ਅਸੀਂ ਆਪਣੇ ਆਪ ਹੀ ਆਪਣੇ ਬੇਵਕੂਫ ਪੋਲੀਟੀਸ਼ੀਅਨਸ ਦੇ ਸੁਣ ਕੇ ਦੁਸ਼ਮਣ ਬਣਾ ਲੈਂਦੇ ਹਾਂ।
ਸਹੀ ਗੱਲ ਆ,
ਕੋਈ ਦੁਸ਼ਮਣ ਨਹੀਂ ਹੈ, ਇਹੋ ਜਿਹਾ ਕੁਛ ਵੀ ਨਹੀਂ ਹੈਗਾ। ਤੁਸੀਂ ਆਪਣਾ ਤੁਸੀਂ ਆਪ ਗਏ, ਪਾਕਿਸਤਾਨ ਗਏ, ਅਫਗਾਨਿਸਤਾਨ ਗਏ, ਈਰਾਨ ਗਏ।
ਬਿਲਕੁਲ ਜੀ ਬਿਲਕੁਲ।
ਨਹੀਂ ਤਾਂ ਕਿਸੇ ਨੂੰ ਕਹੋ ਕਿ ਵੀ ਦਿੱਲੀ ਜਾ ਕੇ ਮੈਂ ਪਾਕਿਸਤਾਨ, ਈਰਾਨ, ਅਫਗਾਨਿਸਤਾਨ ਚੱਲਾ, ਕਹਿਣਗੇ ਕਿ ਪਾਗਲ ਹੈ, ਕੀ ਕਰਨਗੇ, ਮਾਰਨਗੇ ਤੈਨੂੰ ਉੱਥੇ।
ਹੂੰ, ਪਾਗਲ ਹੈ, ਸਹੀ ਗੱਲ ਹੈ।
ਤੁਹਾਡੀ ਹੋਸ ਜਿਵੇਂ ਉਹ ਤੁਹਾਡੇ ਨਾਲ ਜਿਵੇਂ ਉਹਨਾਂ ਨੇ ਮਹਿਮਾਨ ਨਵਾਜ਼ੀ ਕੀਤੀ, ਸੇਮ ਮੇਰੇ ਅਤੇ ਮੇਰੇ ਵਾਈਫ ਨਾਲ ਕੀਤੀ।
ਹਾਂਜੀ ਹਾਂਜੀ। ਹੂੰ,
ਸੋ ਮੇਰਾ ਤਾਂ ਇਹੀ ਮੰਨਣਾ ਹੈ ਜੀ ਕਿ ਦੁਨੀਆ 'ਚ ਲੋਕਾਂ ਸਿਰਫ ਪਿਆਰ ਹੀ ਹੈਗਾ। ਅੱਗੇ ਫਿਰ ਅਸੀਂ ਜਿਵੇਂ ਉਹਨਾਂ ਨਾਲ ਰਹੀਏ, ਉਹ ਸਾਡੇ ਨਾਲ ਰਹਿਣਗੇ।
ਹੂੰ, ਸਹੀ ਆ। ਹੁਣ ਥੋੜਾ ਸੀ ਬਕਥੋਰਨ ਤੁਹਾਨੂੰ ਦਿਖਾ ਦੇਵਾਂ। ਇੱਥੋਂ ਨਾ ਕੁਝ ਅਸੀਂ ਪ੍ਰੋਡਕਟ ਲਏ ਨੇ ਇਹਨਾਂ ਦੇ ਕੋਲੋਂ ਤੇ ਇਹ ਬਹੁਤ ਵਧੀਆ, ਕਾਲੇ ਮਟਰ ਵੀ ਆ। ਤੇ ਇਹ ਸੀ ਸੀ ਬਕਥੋਰਨ ਭਾਜੀ ਇੱਥੇ ਹੀ ਹੁੰਦਾ ਨਾ ਪਲਾਂਟ ਜਿਹੜਾ?
ਸੈਂਟਰਲ ਏਸ਼ੀਆ 'ਚ ਵੀ ਹੈਗਾ ਜੀ, ਸਾਈਬੇਰੀਆ 'ਚ ਵੀ ਉਗਦਾ ਹੈ, ਟਿਬੇਟਨ ਪਲੈਟੋ 'ਚ ਹੈਗਾ ਹੀ ਹੈਗਾ, ਸਪੀਤੀ 'ਚ ਵੀ ਹੈਗਾ, ਲਦਾਖ ਵੀ ਤੁਹਾਨੂੰ ਦੇਖ ਮਿਲੂਗਾ।
ਹੂੰ ਜੀ। ਹੂੰ
ਪਾਣੀ ਬਹੁਤ ਚਾਹੀਦਾ ਹੁੰਦਾ ਇਹਨੂੰ ਤੇ ਪਾਣੀ ਦੇ ਨਾਲ ਹੀ ਹਮੇਸ਼ਾ ਉਗੂਗਾ।
ਹੂੰ ਇਹ ਬਿਲਕੁਲ।
ਤੇ ਤੁਸੀਂ ਆਪ ਸੋਚੋ, ਜਿਹੜੀ ਚੀਜ਼ ਇੱਥੇ ਵਿੰਟਰਸ ਮਾਈਨਸ ਵੀਹ, ਮਾਈਨਸ ਤੀਹ ਸਰਵਾਈਵ ਕਰ ਸਕਦੀ ਹੈ, ਉਸ ਟਾਈਮ ਤਾਂ ਪਾਣੀ ਵੀ ਖਤਮ ਹੋ ਜਾਂਦਾ ਹੈ ਬਿਲਕੁਲ, ਦਰਿਆ ਬਿਲਕੁਲ ਇੱਕ ਹਲਕੀ ਜਿਹੀ ਬਣ ਜਾਂਦੀ ਹੈ।
ਹੂੰ ਜੀ ਜੀ।
ਸੋ ਜਿੱਥੇ ਇਹਨਾਂ ਦੇ ਪਲਾਂਟਸ ਹੁੰਦੇ ਨੇ, ਉਹ ਪਾਸਾ ਤਾਂ ਸੁੱਕਾ ਹੋ ਜਾਂਦਾ। ਇੰਨੇ ਪਥਰੀਲੀ ਏਰੀਆ 'ਚ ਜੋ ਉਗ ਰਿਹਾ, ਤੁਸੀਂ ਸੋਚੋ ਕਿੰਨਾ ਸਟਰੋਂਗ ਹੋਊਗਾ।
ਹੂੰ ਬਿਲਕੁਲ। ਤੇ ਆਹ ਆ ਉਹਦੇ ਉਹਦੇ ਬੀਜ ਆ ਜਿਹੜਾ ਓਰੀਜਨਲੀ, ਫਿਰ ਉਹਦੇ ਤੋਂ ਪ੍ਰੋਡਕਟ ਬਣਦੇ ਆ ਤੇ ਸਿਹਤ ਲਈ ਬਹੁਤ ਵਧੀਆ ਇਹ, ਬਹੁਤ ਜ਼ਿਆਦਾ ਫਾਇਦੇ ਨੇ। ਤੇ ਅਸੀਂ ਫਿਰ ਥੋੜਾ ਜਿਹਾ ਇੱਥੋਂ ਸਮਾਨ ਲਿਆ ਵਾ ਸੀ ਬਕਥੋਰਨ ਦਾ। ਤੇ ਠੀਕ ਆ ਭਾਜੀ, ਬਹੁਤ ਚੰਗੀ ਲੱਗੀ ਤੁਹਾਡੀ ਮਹਿਮਾਨ ਨਵਾਜ਼ੀ ਵੀ, ਤੇ ਫਿਰ ਮਿਲਾਂਗੇ।
ਚਲੋ ਜੀ, ਮੈਨੂੰ ਵੀ ਬਹੁਤ। ਲੋਕਾਂ ਨੂੰ ਇੰਸਪਾਇਰ ਕਰੋ ਆਪਣੇ ਕਹਾਣੀਆਂ ਨਾਲ।
ਸ਼ੁਕਰੀਆ, Thank you.
ਠੀਕ ਹੈ ਜੀ।
ਚਲੋ ਵੀ ਹੁਣ ਤੁਰੀਏ। ਆਹ ਗਲੀ ਜੀ ਹੈ ਜਿਹਦੇ ਵਿੱਚੋਂ ਆ ਕੇ ਕਮਰਾ ਆਉਂਦਾ ਸੀਗਾ, ਇਹਦੇ 'ਚ ਆਪਾਂ ਰੁਕੇ ਸੀ, ਇੱਥੇ ਰੁਕੇ ਸੀਗੇ ਦੋ ਦਿਨ ਆਪਾਂ ਇੱਥੇ ਹੀ ਰਹੇ ਹਾਂ। ਤੇ ਹੁਣ ਇੱਧਰਲੇ ਪਾਸੇ ਨੂੰ ਵੀ ਮਤਲਬ ਆਊਟ ਹੋ ਜਾਂਦਾ ਹੈ, ਉੱਧਰ ਦੀ ਵੀ ਰਾਹ ਹੈਗਾ। ਰੁਸਤਮ, ਇਹ ਵੀ ਇਹਨਾਂ ਰੈਸਕਿਊ ਕੀਤਾ ਕਿਤੋਂ ਲਿਆਂਦਾ ਵਾ। ਬਹੁਤ ਸਾਰੇ ਡੌਗ ਤੁਹਾਨੂੰ ਇੱਥੇ ਮਿਲ ਜਾਣਗੇ, ਡੌਗ ਫਰੈਂਡਲੀ ਆ ਕੰਮ ਆ। ਇਹਨਾਂ ਦਾ ਸਪੀਤੀ ਆਰਗੈਨਿਕ ਮਿਲ ਆ, ਜਿੱਥੋਂ ਇੱਥੋਂ ਦੀਆਂ ਲੋਕਲ ਚੀਜ਼ਾਂ ਮਿਲਦੀਆਂ, ਮਤਲਬ ਜ਼ਿਆਦਾ ਹੋਈ ਸੀ ਬਕਥੋਰਨ ਦੇ ਪ੍ਰੋਡਕਟ। ਤੇ ਚਲੋ ਜੀ, ਆਪਾਂ ਗੱਡੀ ਵੀ ਧਵਾਉਣੀ ਆ ਕਿਤੇ, ਗੰਦੀ ਹੋ ਗਈ
ਆਹ ਸਾਹਮਣੇ ਆ ਕਾਜ਼ਾ ਦਾ ਬੱਸ ਸਟੈਂਡ।
ਜੀ।
ਇੱਥੋਂ ਬੱਸਾਂ ਜਾਂਦੀਆਂ ਹਰ ਪਾਸੇ ਨੂੰ, ਪਿੰਡਾਂ ਨੂੰ ਵੀ, ਵੱਡੇ ਸ਼ਹਿਰਾਂ ਨੂੰ ਵੀ, ਕਿਉਂਕਿ ਸਪੀਤੀ ਵੈਲੀ ਦਾ ਕਾਜ਼ਾ ਹੀ ਮੇਨ ਵੱਡਾ ਸ਼ਹਿਰ ਹੈ। ਵੱਡਾ ਇਸ ਲਈ ਕਹਿੰਦੇ ਆ ਕਿਉਂਕਿ ਇੱਥੇ ਸਾਰੀਆਂ ਸੁੱਖ ਸਹੂਲਤਾਂ ਮਿਲਦੀਆਂ।
ਹੂੰ
ਆਸੇ-ਪਾਸੇ ਦੇ ਪਿੰਡਾਂ ਵਾਲੇ ਸਾਰੇ ਇੱਥੋਂ ਹੀ ਰਾਸ਼ਨ ਪੱਤਾ ਲੈ ਕੇ ਜਾਂਦੇ ਆ।
ਮਤਲਬ ਉਸ ਹਿਸਾਬ ਨਾਲ ਜੇ ਇਹਦੇ ਉਹ ਖੇਤਰਫਲ ਦੀ ਗੱਲ ਕਰੀਏ ਤਾਂ ਉਹ ਜ਼ਿਆਦਾ ਵੱਡਾ ਨਹੀਂ ਹੈਗਾ, ਪਰ ਵੱਡਾ ਤਾਂ ਵਰਤ ਲਿਆ ਵੀ ਸਪੀਤੀ ਵੈਲੀ ਦੇ ਬਾਕੀ ਜਿੰਨੇ ਵੀ ਪਿੰਡ ਜਾਂ ਸ਼ਹਿਰ ਆ ਉਹਨਾਂ ਤੋਂ ਵੱਡਾ ਆ ਇਹ।
ਹੂੰ ਹਾਂ, ਕਿਉਂਕਿ ਪਿੰਡਾਂ 'ਚ ਕੋਈ ਕਰਿਆਨੇ ਦੀ ਦੁਕਾਨ ਨਹੀਂ ਆ, ਕੋਈ ਕੁਛ ਨਹੀਂ ਹੈਗਾ, ਸਾਰਾ ਹਾਂ ਇੱਥੋਂ ਹੀ ਲਿਜਾ ਕੇ ਸਟਾਕ ਕਰਦੇ ਆ।
ਹਾਂਜੀ। ਹੂੰ ਸਟਾਕ ਹੀ ਕਰਦੇ ਲੋਕ ਘਰਾਂ 'ਚ।
ਅੱਜ ਇੱਥੋਂ ਥੋੜਾ ਬਹੁਤਾ ਸਮਾਨ ਖਰੀਦਿਆ ਜਾ ਸਕਦਾ। ਇਹੋ ਜਿਹੀਆਂ ਵੀ ਦੁਕਾਨਾਂ ਨੇ, ਪਰ ਇਹ ਸਮਾਨ ਜ਼ਿਆਦਾਤਰ ਹੇਠਲੇ ਖਿੱਤਿਆਂ 'ਚੋਂ ਹੀ ਆਉਂਦਾ ਆ।
ਬਿਲਕੁਲ ਜੀ, ਕਿਉਂਕਿ ਇੱਥੇ ਕਿਹੜਾ ਕੁਝ ਬਣਦਾ ਆ, ਇੱਥੋਂ ਸਿਰਫ ਤੁਸੀਂ ਨਿਸ਼ਾਨੀ ਲੈ ਕੇ ਜਾ ਸਕਦੇ ਹੋ।
ਹੂੰ
ਤੇ ਫਿਰ ਅਸੀਂ ਥੋੜਾ ਸਮਾਨ ਲਿਆ ਇੱਥੋਂ ਦੀ, ਜਿਹੜੀ ਮੇਨ ਚੀਜ਼ ਸੀਗੀ ਉਹ ਆਪਾਂ ਲੈ ਹੀ ਆਏ ਆ, ਸੀ ਬਕਥੋਰਨ, ਜਿਹੜੀ ਇੱਥੋਂ ਦੀ ਓਰੀਜਨਲ ਹੈ ਹੀ ਆ।
ਹੂੰ ਹੂੰ ਤਾਂ ਆਹ ਦੇਖੋ, ਆ ਬੈਗ ਬੁੱਕ ਮਿਲ ਜਾਂਦੇ ਆ, ਛੱਲੇ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਆਹ ਸਾਰਾ ਬਾਜ਼ਾਰ ਹੈ ਕਾਜ਼ਾ ਦਾ, ਛੋਟਾ ਜਿਹਾ ਬਾਜ਼ਾਰ ਹੈ, ਕੋਈ ਬਹੁਤਾ ਵੱਡਾ ਨਹੀਂ ਹੈਗਾ ਤੇ ਇੱਕੋ ਜਿਹੀਆਂ ਚੀਜ਼ਾਂ ਨੇ ਸਾਰੀਆਂ ਦੁਕਾਨਾਂ ਤੇ।
ਅਸੀਂ ਥੋੜਾ ਬਹੁਤਾ ਸਮਾਨ ਸੀਗਾ, ਉਹ ਰਾਤ ਹੀ ਖਰੀਦ ਕੇ ਲੈ ਗਏ ਸੀਗੇ। ਜ਼ਿਆਦਾ ਨਹੀਂ ਅਸੀਂ ਖਰੀਦਿਆ, ਨਿਸ਼ਾਨੀ ਦੇ ਤੌਰ ਤੇ ਜਿਹੜੀਆਂ ਚੀਜ਼ਾਂ ਲੈਣੀਆਂ ਸੀ ਉਹ ਰਾਤ ਹੀ ਅਸੀਂ ਲੈ ਲਈਆਂ ਸੀ।
ਆ ਏਟੀਐਮ ਏਟੀਐਮ ਚੱਲਦਾ?
ਕਢਵਾਏ ਗਏ?
ਹਾਂਜੀ,
ਹੂੰ, ਸਹੀ ਹੈ।
ਪਹਿਲਾਂ ਚੱਲਦਾ ਨਹੀਂ ਸੀਗਾ, ਇਹ ਚੱਲ ਹੀ ਪਿਆ। ਪਤਾ ਨਹੀਂ ਨੈਟਵਰਕ ਵੀ ਕਈ ਵਾਰ ਲੋਸਟ ਹੋ ਜਾਂਦਾ ਨਾ ਏਟੀਐਮਸ ਦਾ।
ਹੂੰ ਹੂੰ ਠੀਕ ਹੈ। ਤੇ ਮੈਨੂੰ ਸੀਗਾ ਕਿ ਉਹ ਵਾਲੀ ਦੁਕਾਨ ਤੇ ਜਾਵਾਂ, ਛੱਲਾ ਲੈ ਆਵਾਂ ਇੱਕ।
ਲੈ ਹੋਰ
ਹਾਂ, ਚਲੀਏ, ਨਾਲੇ ਲਾਗੇ ਜਾ ਕੇ ਵੀ ਇੱਕ ਦੁਕਾਨ ਦੇਖ ਆਉਂਦੇ ਆ।
ਵੈਸੇ ਰਾਤ ਅਸੀਂ ਆਏ ਸੀਗੇ ਤੇ ਉਹ ਮੈਗਨੇਟ ਜੇ, ਹੋਰ ਛੱਲੇ ਛੁੱਲੇ, ਈਅਰਿੰਗਸ, ਇਦਾਂ ਦਾ ਸਮਾਨ ਇਹਨਾਂ ਨੇ ਪਹਿਲਾਂ ਲੈ ਲੈਣਾ ਹੁੰਦਾ।
ਹੂੰ ਮੈਗਨੇਟ ਲੈ ਲਏ ਸੀ।
ਚਲੋ
ਚਲੋ ਇੱਕ ਗੇੜੀ ਜਾਂਦੇ ਜਾਂਦੇ ਆਹ ਦੁਕਾਨ ਤੇ ਵੀ ਲਾਈ ਜਾਂਦੇ ਆ।
ਚਲੋ, ਸ਼ਾਪਿੰਗ ਵੈਸੇ ਰਾਤ ਕਰ ਲਈ ਸੀ ਪੂਰੀ।
ਹੂੰ, ਫੜਿਓ।
ਆਹ ਦੇਖੋ ਦਸਤਾਨੇ ਉਹ ਕਿੰਨੇ ਜਿਹੜੇ ਮਟਰ ਤੋੜਦੀਆਂ ਬੀਬੀਆਂ ਆਹੀ ਪਾਉਂਦੀਆਂ ਜ਼ਿਆਦਾ।
ਹੂੰ
ਚਲੋ ਦੇਖ ਲਓ ਕੀ ਹੈ।
ਆਪਾਂ ਇਹ ਮਾਨੇ ਖਰੀਦਿਆ ਆ ਕਿਉਂਕਿ ਇਹ ਇਹਨਾਂ ਦੇ ਲਈ ਇਹ ਖਾਸ ਥਾਂ ਰੱਖਦਾ ਆ, ਬੋਧੀਆਂ ਦੇ ਲਈ, ਕਿਉਂਕਿ ਇਹਦੇ ਇਹਦੇ ਆਲ- ਇਹਨੂੰ ਘੁਮਾਉਂਦੇ ਜਾਂਦੇ ਆ ਤੇ ਨਾਲ ਨਾਲ ਮੰਤਰ ਪੜ੍ਹਦੇ ਜਾਂਦੇ ਆ।
ਬਿਲਕੁਲ ਜੀ। ਹੂੰ ਹੂੰ ਇਹ ਤਾਂ ਛੋਟਾ ਮਾਡਲ ਹੈ, ਉਹ ਵੱਡਾ ਆਹ ਵਾਲਾ ਹੁੰਦਾ, ਇਹਦੇ ਅੰਦਰ ਪਏ ਆ।
ਹੂੰ ਆ ਪਏ ਨੇ।
ਹਾਂਜੀ।
ਅਸੀਂ ਨਿਸ਼ਾਨੀ ਦੇ ਤੌਰ ਤੇ ਇੱਥੋਂ ਦੀ ਕਿ ਲਾਮਿਆਂ ਦੀ ਧਰਤੀ ਤੋਂ ਅਸੀਂ ਲੈ ਕੇ ਜਾਣਾ, ਇਸ ਕਰਕੇ ਇਹ ਲਿਆ ਆ। ਆਪਾਂ ਉਹ ਬੁੱਧ ਜੀ ਦੀਆਂ ਵੀ ਨੇ ਛੋਟੀਆਂ ਛੋਟੀਆਂ ਮੂਰਤਾਂ।
ਹੂੰ
ਇੱਧਰਲੇ ਪਾਸੇ ਹੈਂਡਲੂਮ ਦੀ ਸ਼ਾਪ ਆ, ਕਿਉਂਕਿ ਇੱਥੇ ਹੱਥ ਨਾਲ ਬੁਣੀਆਂ ਚੀਜ਼ਾਂ ਬਹੁਤ ਆਉਂਦੀਆਂ।
ਹੂੰ ਬਿਲਕੁਲ ਜੀ। ਇਧਰ ਪਿਛਲੇ ਪਾਸੇ ਵੈਸੇ ਪੂਰਾ ਹੈਂਡਲੂਮ ਦੀ ਇੱਕ ਸ਼ਾਪ ਹੀ ਆ ਸੀਗੀ, ਤੇ ਉਹ ਫਿਰ ਜਿਹੜੀ ਇੱਥੋਂ ਦੀ ਦਸਤਕਾਰੀ ਆ, ਮਤਲਬ ਹੁਣ ਉਹ ਬੰਦਾ ਦੱਸ ਰਿਹਾ ਸੀਗਾ ਵੀ ਹੁਣ ਇੱਥੇ ਖਤਮ ਹੋ ਗਿਆ।
ਹੂੰ ਹਾਂਜੀ।
ਪਹਿਲਾਂ ਅਸੀਂ ਇੱਥੋਂ ਕਹਿੰਦਾ ਲੋਕਲੀ ਬੀਬੀਆਂ ਤੋਂ ਖਰੀਦ ਲੈਂਦੇ ਸੀ, ਉਹ ਘਰੇ ਬਣਾਉਂਦੀਆਂ ਹੁੰਦੀਆਂ ਸੀ।
ਹੂੰ
ਹੁਣ ਉਹ ਵੀ ਕਹਿੰਦਾ ਵੀ ਅਸੀਂ ਕਨੌਰ ਤੋਂ ਹੀ ਬਣਵਾ ਕੇ ਲਿਆਉਂਦੇ ਆ।
ਹਾਂਜੀ, ਉਹ ਇੱਕ ਸਰਦਾਰ ਜੀ ਤੁਰੇ ਆਉਂਦੇ ਆ।
ਆਹੋ ਓਏ, ਪਹਿਲੇ ਸਰਦਾਰ ਜੀ ਦਿਖੇ ਆਪਾਂ ਨੂੰ ਇੱਥੇ।
ਹੂੰ
ਸਤਿ ਸ੍ਰੀ ਅਕਾਲ ਬਾਈ।
Please fasten your seatbelt. Kaza ਦਾ ਬਾਜ਼ਾਰ ਬਹੁਤ ਛੋਟਾ ਆ, ਇੱਕ ਟਾਈਮ ਤੇ ਇੱਕੋ ਗੱਡੀ ਮਸਾਂ ਜਾ ਸਕਦੀ ਆ, ਇਸ ਲਈ ਸਾਰੀਆਂ ਗੱਡੀਆਂ ਨਾ ਆ ਬਾਹਰ ਹੀ ਪਾਰਕ ਕੀਤੀਆਂ ਹੋਈਆਂ ਇੱਧਰ ਮੋਹਰਲੇ ਪਾਸੇ ਹੀ।
ਆਪਾਂ ਵੀ ਫਿਰ ਉਰੇ ਬਾਹਰ ਹੀ ਲਾਤੀ ਸੀ ਕਿਉਂਕਿ ਉੱਥੇ ਟ੍ਰੈਫਿਕ ਲੱਗਦਾ ਸੀਗਾ।
ਹੂੰ
ਉੱਥੇ ਫਿਰ ਮੈਂ ਏਟੀਐਮ ਵੱਲ ਚੱਲ ਗਿਆ ਕਿਉਂਕਿ ਮੇਨ ਬਿਲਕੁਲ ਬਾਜ਼ਾਰ ਦੇ ਸੈਂਟਰ 'ਚ ਐਸ ਬੀ I the branch ਤੇ ਉੱਥੇ ਇੱਕੋ ਹੀ ਏਟੀਐਮ ਆ। ਬਾਕੀ ਇੱਥੇ ਹੁਣ ਪੈਟਰੋਲ ਵੀ ਆਪਾਂ ਫੁੱਲ ਕਰਾਉਣਾ, ਪੰਪ ਤੇ ਜਾ ਕੇ ਜ਼ਿਆਦਾ ਇਨਫੋਰਮੇਸ਼ਨ ਦਿੰਦਾ।
ਕਾਜ਼ਾ 'ਚ ਰਹਿਣ ਦੀ ਕੋਈ ਦਿੱਕਤ ਨਹੀਂ ਆ, ਕਿਉਂਕਿ ਇੱਥੇ ਬਹੁਤ ਸਾਰੇ ਹੋਮ ਸਟੇ ਨੇ, ਹੋਟਲਸ ਨੇ। ਤੁਸੀਂ ਆਪਣੀ ਪਸੰਦ ਦਾ ਲੱਭ ਕੇ ਕਿਤੇ ਵੀ ਰਹਿ ਸਕਦੇ ਹੋ। ਨਵੇਂ ਵੀ ਬਹੁਤ ਸਾਰੇ ਬਣ ਰਹੇ ਆ ਤੇ ਪੁਰਾਣੇ ਵੀ ਬਹੁਤ ਬਣੇ ਹੋਏ ਨੇ।
ਹਾਂਜੀ, ਤਕਰੀਬਨ ਹਰੇਕ ਘਰ ਹੀ ਇੱਥੇ ਹੋਮ ਸਟੇ ਆ।
ਹੂੰ
ਤੇ ਇਹ ਜਿਹੜਾ ਹੁਣ ਰੋਡ ਆ, ਆਪਾਂ ਮਨਾਲੀ ਵਾਲੇ ਰੋਡ ਤੇ ਆ, ਕਾਜ਼ਾ ਤੋਂ ਜਿਹੜਾ ਮਨਾਲੀ ਨੂੰ ਜਾ ਰਿਹਾ। ਪਿੱਛੇ ਪਿੱਛੇ ਨੂੰ ਚੱਲ ਜਾਈਏ ਤੇ ਫਿਰ ਤਾਬੋ ਆ। ਤੇ ਇੱਥੇ ਮੂਹਰੇ ਹੁਣ ਪੰਪ ਆ ਜਾਣਾ, ਆਪਾਂ ਤੇਲ ਪਵਾਉਂਦੇ ਆ ਉੱਥੋਂ।
ਕਿਉਂਕਿ ਪਿਛਲੇ ਪਾਸੇ ਪੂਹ ਤੋਂ ਆਪਾਂ ਤੇਲ ਪਵਾਇਆ ਸੀਗਾ, ਉੱਥੇ ਟੈਂਕ ਨੂੰ ਫੁੱਲ ਕੀਤਾ ਸੀਗਾ ਆਪਾਂ, ਤੇ ਉਹ ਇੱਥੋਂ ਰਹਿ ਗਿਆ ਇੱਕ ਸੌ ਪਚਵੰਜਾ ਕੁ ਕਿਲੋਮੀਟਰ।
ਹੂੰ
ਤੇ ਅੱਗੇ ਫਿਰ ਆਉਣਾ ਮਨਾਲੀ, ਉਹ ਵੀ ਪੌਣੇ ਕੁ ਦੋ ਸੌ ਕਿਲੋਮੀਟਰ ਆ। ਤੋ ਉਹਨਾਂ ਦੇ ਵਿਚਕਾਲੇ ਫਿਰ ਇਹੀ ਆ ਜਿੱਥੇ ਤੁਹਾਨੂੰ ਪੰਪ ਮਿਲੂਗਾ, ਤੇ ਇੱਥੋਂ ਫਿਰ ਆਪਣਾ ਤੇਲ ਤੂਲ ਬੰਦਾ ਫੁੱਲ ਕਰਾ ਲੈਂਦਾ।
ਹਾਂ, ਮਤਲਬ ਜਿਹਨੇ ਇੱਥੋਂ ਮਨਾਲੀ ਨੂੰ ਜਾਣਾ ਉਹ ਉਹ ਇੱਥੋਂ ਟੈਂਕ ਫੁੱਲ ਕਰਾ ਕੇ ਜਾਵੇ, ਜੇ ਆਪਣੀ ਗੱਡੀ ਤੇ ਆ, ਮੋਟਰਸਾਈਕਲ ਤੇ ਹੈ ਨਾ।
ਹਾਂਜੀ ਹਾਂ, ਆ ਗਿਆ ਪੰਪ।
ਆ ਇੱਧਰਲੇ ਪਾਸੇ ਆ ਗਿਆ ਇੰਡੀਅਨ ਆਇਲ ਦਾ ਪੈਟਰੋਲ ਪੰਪ।
ਵੈਸੇ ਸਾਡੇ ਕੋਲ ਹਾਲੇ ਮੁੱਕਾ ਨਹੀਂ ਆ, ਅੱਧਾ ਟੈਂਕ ਹੈ, ਪਰ ਫਿਰ ਵੀ ਜਿੱਥੇ ਮਿਲ ਜਾਵੇ ਆਪਾਂ ਫੁੱਲ ਕਰਾਈ ਜਾਂਦੇ ਆ। ਇਹਨੂੰ ਹੁਣ ਫੁੱਲ ਕਰਾ ਲੈਣਾ ਆਪਾਂ। ਆਹ ਵੇਖ ਲਓ ਪੰਪ ਦੇ ਉੱਤੇ ਇਹ ਜਿਹੜੇ ਫਿਰ ਲਾਗੇ ਲਾਗੇ ਪਿੰਡਾਂ ਪੁੰਡਾਂ ਵਾਲੇ ਆ, ਉਰੇ ਪਰੇ ਜਾਣਾ ਹੁੰਦਾ, ਉਹ ਸਾਰੇ ਇੱਦਾਂ ਡਰਮ ਵੱਡੇ ਭਰਾ ਕੇ ਲੈ ਜਾਂਦੇ, ਡੀਜ਼ਲ ਭਰਵਾ ਰਹੇ ਆ ਇਹ। ਇਸ ਵੇਲੇ ਆਪਾਂ ਖੜੇ ਆ ਦੁਨੀਆ ਦੇ ਸਭ ਤੋਂ ਉੱਚੇ ਪੰਪ ਤੇ। ਤੇ ਆਹ ਦੇਖੋ ਆਪੇ ਲੋਕ ਭਰੀ ਜਾ ਰਹੇ, ਕਿਉਂਕਿ ਪੰਪ ਵਾਲਾ ਬੰਦਾ ਇੱਕੋ ਹੀ ਆ, ਉਹ ਬਾਈ ਟੋਪੀ ਵਾਲਾ। ਤੇ ਆਹ ਮਾਸਟਰ ਜੀ ਆ, ਇਹਨਾਂ ਦੇ ਕੋਲ ਆਪਾਂ ਰਹਿ ਕੇ ਆਏ ਸੀ ਗਿਊ ਵੈਲੀ 'ਚ, ਜਿਹੜੇ ਫੋਨ ਤੇ ਲੱਗੇ। ਇਹਨਾਂ ਨੇ ਵੀ ਆਪੇ ਆਪਦੀਆਂ ਕੈਨੀਆਂ 'ਚ ਭਰ ਲਿਆ ਤੇ ਉਦੋਂ ਬਾਅਦ 'ਚ ਆਪਣੀ ਗੱਡੀ ਨੂੰ ਲਾਤੀ ਨੋਜ਼ਲ ਇੱਧਰ ਹੀ, ਪੀਪੀਆਂ ਪੂਪੀਆਂ 'ਚ ਲੈ ਜਾਂਦੇ ਲੋਕ ਪਾ ਕੇ। ਹੋ ਗਿਆ ਕੱਟ। ਦੁਨੀਆ ਦੇ ਉੱਚੇ ਪੰਪ ਤੋਂ ਪੈਟਰੋਲ ਪਵਾਉਣ ਤੋਂ ਬਾਅਦ 'ਚ ਹੁਣ ਆਪਾਂ ਤੁਰ ਪਏ ਹਾਂ ਦੁਨੀਆ ਦੇ ਉੱਚੇ ਡਾਕਘਰ ਤੇ ਉੱਚੇ ਪਿੰਡ ਨੂੰ ਵੇਖਣ ਦੇ ਲਈ। ਤੇ ਇੱਥੋਂ ਕਾਜ਼ਾ ਤੋਂ ਪੰਦਰਾਂ ਕੁ ਕਿਲੋਮੀਟਰ ਆ ਦੁਨੀਆ ਦਾ ਸਭ ਤੋਂ ਉੱਚਾ ਡਾਕਘਰ hikkim, ਤੇ ਉਸ ਤੋਂ ਬਾਅਦ 'ਚ ਫਿਰ ਆਪਾਂ ਗਾਂਹ ਕਾਮਿਕ ਜਾਣਾ।
ਹਾਂਜੀ।
ਆਹ ਮੋੜ ਤੇ ਚੈਕਿੰਗ ਹੁੰਦੀ ਆ, ਬਸ ਡਰਾਈਵਿੰਗ ਲਾਇਸੈਂਸ ਵੇਖਿਆ।
ਹੂੰ ਪਹਿਲੀ ਵਾਰ ਹਿਮਾਚਲ ਜਦੋਂ ਦੇ ਅਸੀਂ ਇਸ ਟੂਰ ਤੇ ਆ, ਪੁਲਿਸ ਨੇ ਕੋਈ ਡਾਕੂਮੈਂਟ ਚੈੱਕ ਕੀਤਾ ਹੈ।
ਆਹੋ, ਤੇ ਮੈਨੂੰ ਕਹਿੰਦੇ ਸੀਗੇ ਵੀ ਡਰਾਈਵਿੰਗ ਲਾਇਸੈਂਸ ਤੇ ਫੋਟੋ ਹੈ ਨਹੀਂ, ਉਹ ਉੱਡ ਜਾਂਦੀਆਂ ਫੋਟੋਆਂ ਫੋਟੋਆਂ। ਤੇ ਮੈਂ ਕਿਹਾ ਜੀ ਪਤਾ ਨਹੀਂ ਆਪਾਂ ਨੂੰ ਤਾਂ, ਇਹ ਤਾਂ ਹੁਣ ਸਰਕਾਰੀ ਕਾਗਜ਼ ਆ, ਤਾਂ ਆਪੇ ਉੱਡ ਗਈ, ਹਾਲੇ ਤਾਂ ਮੇਰਾ ਵੈਲਿਡ ਆ ਕਈ ਸਾਲਾਂ ਤੱਕ। ਤੇ ਫਿਰ ਕਹਿੰਦੇ ਕੋਈ ਗੱਲ ਨਹੀਂ, ਜਾਓ।
ਕਾਜ਼ਾ ਮਨਾਲੀ ਰੋਡ ਤੇ ਸਪੀਤੀ ਦਰਿਆ ਰਹਿ ਗਿਆ ਹੇਠਾਂ, ਤੇ ਹੁਣ ਆਪਾਂ ਇੱਧਰ ਨੂੰ ਉੱਪਰ ਨੂੰ ਚੜ੍ਹ ਰਹੇ ਹਾਂ ਪਹਾੜ ਵੱਲ, ਕਿਉਂਕਿ ਇੱਧਰਲੇ ਪਾਸੇ ਹੀ ਆ ਦੁਨੀਆ ਦਾ ਸਭ ਤੋਂ ਉੱਚਾ ਡਾਕਖਾਨਾ hikkim ਪਿੰਡ ਦੇ ਵਿੱਚ।
ਚਿੱਠੀ ਪਾਉਣੀ ਕਿਸੇ ਨੂੰ hikkim ਤੋਂ?
ਪਾ ਦਾਂਗੇ। ਸਾਹਮਣੇ ਆ ਗਿਆ ਆ ਦੁਨੀਆ ਦਾ ਸਭ ਤੋਂ ਉੱਚਾ post office.
ਹਾਂਜੀ, ਬਹੁਤ ਸਾਰੀਆਂ ਘੁੰਮਣ ਘਮੇਰੀ ਘੇਰੀਆਂ ਆਈਆਂ ਚੋਂ ਲੰਘ ਲੰਘ ਕੇ ਆਫ ਰੋਡਿੰਗ ਚੋਂ ਇੱਥੇ ਪਹੁੰਚੇ ਆ।
ਹੂੰ
ਤੇ ਸ਼ੁਰੂਆਤ 'ਚ ਪਹਿਲਾਂ ਡਾਕਖਾਨਾ ਹੀ ਆਉਂਦਾ, ਕਿਉਂਕਿ ਇਹ ਦੁਨੀਆ ਦਾ ਸਭ ਤੋਂ ਉੱਚਾ ਡਾਕਖਾਨਾ ਇਸ ਪਿੰਡ ਦਾ।
ਹੂੰ ਤੇ ਆ ਇੱਧਰ ਹੇਠਲੇ ਪਾਸੇ ਇਸ ਪਿੰਡ ਦੇ ਘਰ ਨੇ, ਤੇ ਘਰ ਬਹੁਤ ਹੀ ਘੱਟ ਨੇ, ਟਾਵੇਂ ਟਾਵੇਂ ਆ ਦੂਰ ਦੂਰ।
ਹਾਂਜੀ, ਦੇਖਣ ਨੂੰ ਜੇ ਉੱਦਾਂ ਆਹ ਨਿਗਾਹ ਜੀ ਮਾਰਾਂ ਨਾ, ਦਸ ਦਸ ਤੋਂ ਪੰਦਰਾਂ ਕੁ ਹੋਣੇ ਆ ਜਿਹੜੇ ਛੱਤੇ ਹੋਏ ਦੇਖ ਰਹੇ ਆ।
ਹੂੰ ਤੇ ਜਿਹੜਾ ਡਾਕਖਾਨਾ ਆ, ਉਹ ਜਦੋਂ ਇੱਧਰੋਂ ਪਿੰਡ ਦੇ ਵਿੱਚ ਦਾਖਲ ਹੁੰਦੇ ਤਾਂ ਸਭ ਤੋਂ ਪਹਿਲਾਂ ਉਹੀ ਆਉਂਦਾ ਮੂਹਰੇ, ਜਿਹੜਾ ਲਾਲ ਲਾਲ ਦਿਖ ਰਿਹਾ ਨਾ, ਇਹੀ ਹੈ ਦੁਨੀਆ ਦਾ ਸਭ ਤੋਂ ਉੱਚਾ ਡਾਕਖਾਨਾ। ਚੌਦਾਂ ਹਜ਼ਾਰ ਫੁੱਟ ਤੋਂ ਵੀ ਵੱਧ ਦੀ ਉਚਾਈ ਤੇ ਹੈ। ਅਸੀਂ ਪਹੁੰਚ ਗਏ ਹਾਂ ਦੁਨੀਆ ਦੇ ਸਭ ਤੋਂ ਉੱਚੇ ਡਾਕਖਾਨੇ hikkim ਪਿੰਡ ਦੇ ਵਿੱਚ। ਆਹ ਇੱਧਰ ਲਿਖਿਆ ਹੋਇਆ ਹੈ, विश्व में सबसे ऊंचाई पर स्थित शाखा डाकघर hikkim में आपका स्वागत है। ਤੇ ਇੱਧਰ ਉੱਪਰ ਤੱਕ ਹੀ ਗੱਡੀ ਵੀ ਆ ਜਾਂਦੀ ਆ ਤੇ ਇੱਧਰ ਸਰ ਹੁਣੀ ਗੱਡੀ ਉੱਪਰ ਲੈ ਕੇ ਆਉਣ ਲੱਗੇ ਆ। ਚੜੀ ਆਉਂਦੀ ਨਾ ਫਰੋਂਕਸ। ਆਜੋ ਜੀ, ਆਜੋ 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 ਆਜੋ। ਆ ਲਓ ਜੀ, ਬਿਲਕੁਲ ਇਸ ਬੋਰਡ ਦੇ ਨਾਲ ਲਿਆ ਕੇ ਲਾਤੀ ਗੱਡੀ ਸਰ ਹੁਣਾਂ ਨੇ। ਆਜੋ।
ਆ ਗਏ। ਮੈਂ ਕਿਹਾ ਨਾਲ ਖੜਾ ਕੇ ਫੋਟੋ ਖਿੱਚਾਂਗੇ ਨਾ।
ਹੂੰ ਹੂੰ ਤਾਂ ਹੀ ਮੈਂ ਕਿਹਾ ਨਾਲ ਲਾ ਕੇ ਖੜੀ ਹੋਣ ਲੱਗੀ ਗੱਡੀ। ਆਜੋ ਫਿਰ।
ਲਓ ਵੀ ਮਿੱਤਰੋ, ਦੁਨੀਆ ਦੇ ਸਭ ਤੋਂ ਉੱਚੇ ਡਾਕਖਾਨੇ ਤੋਂ ਸਵਾਗਤ ਆ ਤੁਹਾਡਾ। ਤੇ ਸਮੁੰਦਰ ਤਲ ਤੋਂ ਉਚਾਈ ਮੀਟਰਾਂ 'ਚ ਹੈਗੀ ਆ ਚੁਤਾਲੀ ਸੌ ਚਾਲੀ ਤੇ
ਤੇ ਫੁੱਟਾਂ 'ਚ ਹੈਗੀ ਆ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਫੁੱਟ।
ਹਾਂ, ਕਿਆ ਬਾਤਾਂ। ਇਸ ਤੋਂ ਅੱਗੇ ਹੁਣ ਆਪਾਂ ਇੱਧਰ ਨੂੰ ਉਹ ਵੀ ਜਾਣਾ, ਸਭ ਤੋਂ ਉੱਚੇ ਪਿੰਡ।
ਕਾਮਿਕ।
ਹਾਂਜੀ, ਆ ਜਾਓ ਫਿਰ ਪੱਤਰ ਭੇਜੀਏ। ਕਿਹਨੂੰ ਭੇਜਣਾ ਹੋ ਗਿਆ ਡਿਸਾਈਡ?
ਹਾਂਜੀ,
ਮੈਂ ਵੀ ਕਰ ਲਿਆ। ਜੂਲੇ ਜੀ, ਠੀਕ ਹੋ ਜੀ?
ਜੂਲੇ ਜੀ, ਇਹ ਨੇ ਇੱਥੋਂ ਦੇ ਪੋਸਟ ਮਾਸਟਰ ਜੀ।
ਰਿੰਚਨ ਜੀ ਨੇ ਤੇ ਉੱਨੀ ਸੌ ਤਿਰਾਸੀ ਤੋਂ ਜਦੋਂ ਤੋਂ ਡਾਕਖਾਨਾ ਸ਼ੁਰੂ ਹੋਇਆ ਉਦੋਂ ਤੋਂ ਇਹੀ ਸੇਵਾ ਨਿਭਾ ਰਹੇ ਆ ਤੇ ਇਸੇ ਪਿੰਡ ਦੇ ਆ।
ਹੂੰ ਹੂੰ
ਤੇ ਅਸੀਂ ਇਹਨਾਂ ਤੋਂ ਆ ਪੋਸਟ ਕਾਰਡ ਲੈ ਲਏ ਆ ਤੇ ਇਹ ਹੁਣ ਅਸੀਂ ਇੱਥੋਂ ਭੇਜਣੇ ਆ ਘਰਦਿਆਂ ਨੂੰ।
ਆਪਣੇ ਘਰਦਿਆਂ ਨੂੰ ਤੇ ਆਪਣੇ ਅਮਰੀਕ ਜੀ ਨੇ ਆਪਣੇ ਉਸਤਾਦ ਜੀ ਨੂੰ।
ਮੈਂ ਇੱਧਰੋਂ, ਹਾਂ, ਇੱਧਰੋਂ ਮੈਂ ਭੇਜਣ ਲੱਗਿਆ ਆਪਣੇ ਮੰਮੀ ਡੈਡੀ ਨੂੰ ਤੇ ਇੱਧਰੋਂ ਮਨਪ੍ਰੀਤ ਵੀ ਆਪਣੇ ਉਧਰ ਭੇਜੂਗੀ ਪਰਿਵਾਰ ਨੂੰ, ਤੇ ਇੱਕ ਪੋ ਇੱਕ ਮੈਂ ਭੇਜਣਾ ਆਪਣੇ ਉਸਤਾਦ ਜੀ ਨੂੰ।
ਹੂੰ
ਪਹਿਲਾਂ ਘਰਦਿਆਂ ਨੂੰ ਪਾ ਦਈਏ।
ਹੂੰ ਲਿਖੋ।
Sardar Nachhattar Singh and Shrimati Sarabjit Kaur, V P O Turna, tehsil ਸ਼ਾਹਕੋਟ ਡਿਸਟ੍ਰਿਕਟ ਜਲੰਧਰ, ਥੱਲੇ ਆ ਗਿਆ ਪਿੰਨ ਕੋਡ ਚੌਦਾਂ ਛਿਆਲੀ ਉਣੱਤੀ, ਤੇ ਇੱਧਰ ਸੁਨੇਹਾ ਲਿਖ ਦਿੰਦੇ ਆ।
ਲਿਖੀ ਗਈ ਚਿੱਠੀ।
ਹਾਂਜੀ, ਚੌਦਾਂ ਇੱਕ ਸੌ ਚਾਲੀ ਛੇ ਸੌ ਇੱਕ। ਉਸਤਾਦ ਜੀ ਨੂੰ ਵੀ, ਘਰਦਿਆਂ ਨੂੰ ਵੀ ਲਿਖਤੀ, ਉਸਤਾਦ ਜੀ ਨੂੰ ਵੀ ਲਿਖਤੀ, ਤੇ ਨਾਲ ਅਸੀਂ ਫਿਰ ਸੁਨੇਹੇ ਵੀ ਲਿਖਤੇ ਆ।
ਹੂੰ
ਉਹ ਅਸੀਂ ਆਪਦੇ ਮਤਲਬ ਸੀਕਰੇਟ ਆ ਸੁਨੇਹੇ। ਹੁਣ ਤੁਹਾਡੀ ਵਾਰੀ ਆ ਗਈ, ਹਲੋ ਫੜੋ, ਤੁਸੀਂ ਵੀ ਲਿਖੋ।
ਹੂੰ ਲਿਓ ਜੀ।
ਇੱਧਰ ਵੀ ਚਿੱਠੀ ਲਿਖਣੀ ਸ਼ੁਰੂ ਹੋ ਗਈ। Surrey B C Canada
Postal code V
three S
three S nine J five.
J five Hardeep Singh. ਟਿਕਟਾਂ ਲੱਗ ਰਹੀਆਂ ਵੀ, ਇੰਝ ਟਿਕਟਾਂ ਲਾ ਰਹੇ ਆ।
यहाँ विदेश में
ਹੂੰ ਵਿਦੇਸ਼ ਲਈ ਲੱਗਦੀ ਹੈ ਤੀਹ ਰੁਪਏ ਦੀ ਟਿਕਟ,
लो
ਹੂੰ
ਤੇ ਜੇਕਰ ਇੱਥੇ ਹੀ ਆਪਣੇ ਪੰਜਾਬ 'ਚ ਹੀ ਭੇਜਣੀ, ਮਤਲਬ ਸਟੇ- ਇੰਡੀਆ ਦੇ ਵਿੱਚ ਹੀ, ਤਾਂ ਛੇ ਰੁਪਏ ਦੀ ਟਿਕਟ।
ਹੂੰ ਨੈਸ਼ਨਲ ਜਿਹੜੀ ਆ ਛੇ ਰੁਪਈਏ ਦੀ ਸਾਰੀ, ਤੀਹ ਰੁਪਏ ਦੀ।
ਹੂੰ ਇੰਟਰਨੈਸ਼ਨਲ ਤੀਹ ਰੁਪਏ ਦੀ।
ਬਣਾਓ ਜੀ, ਕਿੰਨੇ ਬਣ ਗਏ? ਵੀਹ ਵੀਹ ਰੁਪਈਏ ਦਾ ਕਾਰਡ ਵੀ ਇੱਕ ਆ ਜਿਹੜਾ
ਹੂੰ
एक सौ बाईस रुपये।
ਇੱਕ ਸੌ ਬਾਈ ਹੋ ਗਏ।
ਹੂੰ ਹੂੰ ਇੱਕ ਸੌ ਬਾਈ ਬਣ।
ਚਾਰ ਆਪਾਂ ਕਾਰਡ ਲਏ ਆ ਨਾ।
ਇੱਕ ਉੱਦਾਂ ਲੈ ਲਿਆ ਘਰ ਲੈ ਕੇ ਜਾਣ ਲਈ। ਆ ਲਓ ਜੀ ਸਾਡੇ ਖੱਤ, ਪਾ ਦਿਓ ਹੁਣ।
ਠੀਕ ਆ ਮਾਸਟਰ ਜੀ, ਭੇਜ
ठीक है जी, ओके।
ਸ਼ੁਕਰੀਆ।
ਭੇਜ ਦਿਓ। ਮਾਸਟਰ ਜੀ ਨੇ ਇੱਧਰ ਰੱਖ ਲਏ ਸਾਡੇ ਖੱਤ, ਤੇ ਆਹ ਜਿਹੜਾ ਝੋਲਾ ਭਰਿਆ ਪਿਆ ਇਹਦੇ 'ਚ ਸਾਰੇ ਉਹ ਲਾਖ ਵੀ ਲਾ ਦਿੰਦੇ, ਸੀਲ ਕਰ ਦਿੰਦੇ ਆ, ਤੇ ਇਦਾਂ ਇਹ ਭੇਜਦੇ ਡਾਕ। ਇਹ ਮਾਸਟਰ ਜੀ ਕਿਸ ਸਟੇਸ਼ਨ पे जाती है सारी फिर यहाँ से?
यहाँ से काजा।
ਕਾਜ਼ਾ
काजा जाएगी ना सारी, ठीक है। उधर से फिर चेक करके भेजेंगे जिधर जाना है।
ਕਿਉਂ? ਹਾਂ, ਕਿਉਂਕਿ ਅੱਜ ਹੈਗਾ ਸ਼ਨੀਚਰਵਾਰ ਤੇ ਕੱਲ ਨੂੰ ਐਤਵਾਰ, ਹੁਣ ਸੋਮਵਾਰ ਨੂੰ ਡਾਕ ਜਾਣੀ ਆ।
ਹੂੰ ਹਾਂ, ਸਾਡੇ ਵਾਲੇ ਜਿਹੜੇ ਆ ਉਹ ਅਗਲੇ 'ਚ ਪੈਕ ਹੋਣੇ ਆ, ਕਿਉਂਕਿ ਇਹ ਪਹਿਲਾ ਬੰਡਲ ਪੈਕ ਹੋ ਗਿਆ।
ਹੂੰ
ਸਹੀ ਹੈ, ਠੀਕ ਹੈ ਮਾਸਟਰ ਜੀ।
ਹਾਂ, ਸ਼ੁਕਰੀਆ।
ਓਕੇ ਜੀ।
ਸਾਰਾ ਕੁਝ ਹੁਣ ਇਹਨਾਂ ਨੇ ਕਰ ਦੇਣਾ ਪੋਸਟ, ਤੇ ਕਹਿੰਦੇ ਆ ਵੀ ਅੱਠ ਦਸ ਦਿਨਾਂ ਦੇ ਵਿੱਚ ਪਹੁੰਚ ਜੂਗਾ। ਬਾਹਰਲਿਆਂ ਨੂੰ ਥੋੜਾ ਜਿਹਾ ਡਬਲ ਟਾਈਮ ਲੱਗ ਜੂਗਾ। ਬਾਕੀ ਇਹ ਡਾਕਖਾਨਾ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਅੱਜ ਜਿੱਦਾਂ ਦੱਸਿਆ ਵੀ ਸ਼ਨੀਵਾਰ ਆ, ਚਾਰ ਵਜੇ ਤੱਕ ਖੁੱਲ੍ਹਾ ਰਹਿੰਦਾ। ਗੂਗਲ ਮੈਪਸ ਤੇ ਤੁਹਾਨੂੰ ਦਿਖਾਊਗਾ ਵੀ ਦੋ ਵਜੇ ਤੱਕ ਖੁੱਲ੍ਹਦਾ, ਪਰ ਇਹ ਚਾਰ ਵਜੇ ਤੱਕ ਖੁੱਲ੍ਹਦਾ।
ਦੋ ਵਜੇ ਬੰਦ ਹੋ ਜਾਂਦਾ ਆ।
ਪੋਸਟ ਕਾਰਡ ਬਾਹਰੋਂ ਵੀ ਆ ਦੁਕਾਨ ਹੈਗੀ ਆ, ਇੱਥੋਂ ਵੀ ਮਿਲ ਸਕਦੇ ਆ, ਵੀਹਾਂ ਦਾ ਇੱਕ ਮਿਲਦਾ ਉਹ।
ਹੂੰ ਇੱਥੋਂ ਵੀ ਮਿਲ ਜਾਂਦੇ ਆ,
ਬਾਕੀ ਹਾਂਜੀ ਹਾਂਜੀ, ਜਿੱਥੋਂ ਮਰਜ਼ੀ ਤੁਸੀਂ ਥੱਲਿਓਂ ਵੀ ਆਉਂਦੇ ਹੋ ਲੈ ਕੇ ਆਓ।
ਵੈਸੇ ਕਾਜ਼ਾ ਤੋਂ ਵੀ ਮਿਲ ਜਾਂਦੇ ਆ ਨਾ, ਆਪਾਂ ਉੱਥੋਂ ਲਿਆ ਸੀ ਨਾ।
ਬਸ ਇੱਥੋਂ ਪੋਸਟ ਕਰਨ ਦੇ ਇੰਡੀਆ ਦੇ ਵਿੱਚ ਛੇ ਰੁਪਈਏ ਆ, ਤੇ ਬਾਹਰ ਕਿਸੇ ਵੀ ਮੁਲਕ 'ਚ ਭੇਜਣ ਦੇ ਤੀਹ ਰੁਪਈਏ ਆ।
ਹੂੰ ਹੂੰ ਤੀਹ ਰੁਪਏ ਨੇ।
ਟਿਕਟਾਂ ਬਸ ਇੱਥੋਂ ਲਾਉਣੀਆਂ ਉਹਨਾਂ ਨੇ, ਪੋਸਟ ਕਾਰਡ ਤੇ ਬਾਹਰੋਂ ਲਿਆ ਸਕਦੇ ਹੋ।
ਹਾਂਜੀ ਬਿਲਕੁਲ। ਤੁਰੀਏ ਫਿਰ ਆਪਾਂ ਮਾੜਾ ਜਿਹਾ ਪਿੰਡ ਵੱਲ ਦੇਖ ਲਈਏ।
ਹਾਂਜੀ, ਬਾਏ ਬਾਏ ਅੰਕਲ ਜੀ, thank you.
ਚਾਰ ਵੱਜ ਗਏ ਤੇ ਅੰਕਲ ਨੇ ਕਰਤਾ ਡਾਕਖਾਨਾ ਬੰਦ।
ਖੱਤ ਤਾਂ ਅਸੀਂ ਪਾਏ ਆ, ਪਰ ਆਹ ਵਾਲੇ ਅਸੀਂ ਨਿਸ਼ਾਨੀ ਦੇ ਤੌਰ ਤੇ ਘਰ ਨੂੰ ਲੈ ਕੇ ਚੱਲੇ ਆ। ਇੱਕ ਆ ਸਪਿਤੀ ਵੈਲੀ ਜਿਹੜਾ ਡਾਕਖਾਨਾ ਉਹਦੀ ਆ, ਤੇ ਇੱਕ ਆ ਪਿੰਡ ਆ ਸਪਿਤੀ ਵੈਲੀ ਦਾ, ਇਹ ਅਸੀਂ ਲੈ ਕੇ ਜਾ ਰਹੇ ਆ।
ਇੱਥੇ ਕਾ ਕੇ ਸਾਰਾ hikkim ਪਿੰਡ ਦਿਖਦਾ, ਨਾਲ ਉਹਦੀ ਖੇਤੀ ਵੀ ਦਿਖਦੀ ਆ, ਕਿਉਂਕਿ ਆਪਾਂ ਡਾਕਖਾਨੇ ਤੋਂ ਥੋੜਾ ਜਿਹਾ ਅਗਲੇ ਪਾਸੇ ਨੂੰ ਆ ਗਏ ਆ ਤੇ ਡਾਕਖਾਨਾ ਰਹਿ ਗਿਆ। ਉਹ ਦੇਖੋ,
ਉਹ ਪਿਛਲੇ ਪਾਸੇ
ਤੇ ਬਹੁਤ ਤੇਜ਼ ਹਵਾ ਚੱਲ ਪਈ ਹੈ ਇੱਥੇ ਹੁਣ। ਤੇ ਆਹ ਸਾਰੇ ਘਰ ਆ।
ਤੇ ਘਰ ਨੇ, ਤੇ hikkim ਪਿੰਡ ਦੇ ਵਿੱਚ ਪੈਂਤੀ ਕੁ ਘਰ ਨੇ ਤੇ ਡੇਢ ਕੁ ਸੌ ਆਬਾਦੀ ਹੋਣੀ ਆ।
ਹਾਂਜੀ, ਇਹ ਅਸੀਂ ਉਹ ਜਿਹੜੇ ਅੰਕਲ ਸੀਗੇ ਨਾ ਉੱਥੇ ਪੋਸਟ ਮਾਸਟਰ ਜੀ, ਉਹਨਾਂ ਕੋਲੋਂ ਪੁੱਛਿਆ ਸੀਗਾ ਵੀ ਕਿੰਨੇ ਕੁ ਘਰ ਆ, ਤੇ ਉਹ ਕਹਿੰਦੇ ਇੰਨੇ ਕੁ ਘਰ ਆ ਤੇ ਇੰਨੀ ਕੁ ਆਬਾਦੀ ਹੈਗੀ ਆ।
ਹੂੰ ਹਾਂ, ਉਹਨਾਂ ਨੇ ਸਾਨੂੰ ਦੱਸਿਆ ਸੀਗਾ। ਹੂੰ ਤੇ ਖੇਤੀ ਇਹਨਾਂ ਦੀ ਸਿਰਫ ਆ ਇੱਧਰ ਮੋਰਲੇ ਪਾਸੇ ਹੀ ਆ, ਕਿਉਂਕਿ ਉੱਪਰਲੇ ਪਾਸੇ ਸਿਰਫ ਘਰ ਹੀ ਨੇ।
ਹਾਂਜੀ, ਬਾਕੀ ਉਹ ਥੋੜਾ ਜਿਹਾ ਜ਼ਿਆਦਾ ਬੰਜਰ ਜਿਹਾ ਏਰੀਆ ਉੱਪਰਲਾ, ਮਿੱਟੀ ਵੀ ਕੁਛ ਹੋਰ ਤਰ੍ਹਾਂ ਦੀ ਆ।
ਹੂੰ ਤੇ ਇਸ ਪਿ- ਇਸ ਪਿੰਡ ਦੇ ਨਾ ਘਰ ਟਾਵੇਂ ਟਾਵੇਂ ਨੇ, ਸੰਘਣਾ ਜਿਹਾ ਇਕੱਠਾ ਜਿਹਾ ਪਿੰਡ ਨਹੀਂ ਹੈਗਾ, ਦੂਰ ਦੂਰ ਘਰ ਨੇ।
ਹੂੰ ਹਾਂਜੀ, ਕਿਉਂਕਿ ਜਿੰਨੇ ਆਪਾਂ ਹੁਣ ਤੱਕ ਪਹਿਲਾਂ ਪਿੰਡ ਵੇਖ ਕੇ ਆਏ ਆ ਨਾ, ਉਹ ਤਕਰੀਬਨ ਬੱਝਵੇਂ ਜਿਹੇ ਹੁੰਦੇ ਆ, ਪੌੜੀਦਾਰ ਜੇ ਇੱਕੋ ਜਗ੍ਹਾ ਸੈੱਟ ਜਿਹਾ ਬਣਿਆ ਹੁੰਦਾ ਪੂਰਾ।
ਹੂੰ ਬਚ ਹਾਂ, ਇਕੱਠੇ ਇਕੱਠੇ ਜਿਹੇ ਦੂਰ ਦੂਰ ਹੋਣ ਦਾ ਕਰਕੇ ਲੱਗਦਾ ਵੀ ਘੱਟ ਹੋਣਗੇ, ਪਰ ਨਹੀਂ, ਪੈਂਤੀ ਕੁ ਹੈਗੇ ਆ।
ਹੂੰ
ਤੇ ਫਸਲਾਂ ਇੱਥੇ ਇਹੀ ਸਪੀਤੀ ਦੇ ਪਿੰਡਾਂ 'ਚ ਮਟਰ, ਆਲੂ ਤੇ ਜੌਂ ਹੀ ਹੁੰਦੇ ਆ।
ਹਾਂਜੀ
ਤੇ ਉਹ ਅਸੀਂ ਪੁਰਾਣੀਆਂ ਵੀਡੀਓ ਦੇ ਵਿੱਚ ਦੱਸਿਆ, ਵਿਸਤਾਰ ਪੂਰਵਕ ਵੀ ਖੇਤੀ ਵਾਲੀ ਵੀਡੀਓ ਬਣਾਈ ਹੈ, ਪਿੰਡਾਂ ਦੇ ਘਰਾਂ ਦੇ ਵਿੱਚ ਵੀ ਗਏ, ਉਹ ਵੀ ਵੀਡੀਓ ਬਣਾਈਆਂ ਨੇ।
ਬਿਲਕੁਲ। ਹਾਂਜੀ ਹੂੰ
ਤੇ ਇਸ ਲਈ ਰਿਪੀਟ ਬਾਰ-ਬਾਰ ਕੀ ਕਰਨਾ ਨਾ।
ਹਾਂਜੀ, ਇਸੇ ਕਰਕੇ ਅਸੀਂ ਆ ਪਿੰਡ ਦੇ ਵਿੱਚ ਵੀ ਨਹੀਂ ਗਏ, ਕਿਉਂਕਿ ਰਹਿਣ ਸਹਿਣ ਤਕਰੀਬਨ ਇੱਕੋ ਜਿਹਾ ਹੀ ਆ, ਕੋਈ ਬਾਹਲਾ ਫਰਕ ਨਹੀਂ ਹੈਗਾ।
ਹੂੰ ਹੂੰ ਹਾਂ, ਇਹ ਪਿੰਡ ਸਿਰਫ ਡਾਕਖਾਨੇ ਦਾ ਕਰਕੇ ਆ, ਕਿਉਂਕਿ ਸਭ ਤੋਂ ਉੱਚਾ ਡਾਕਖਾਨਾ ਇਸ ਪਿੰਡ ਦੇ ਵਿੱਚ ਆ।
ਹਾਂ ਹੂੰ ਤਾਂ ਕਰਕੇ ਇੱਥੇ ਜ਼ਿਆਦਾ ਲੋਕ ਆਉਂਦੇ ਆ, ਟੂਰਿਸਟ ਇਸ ਕਰਕੇ ਆਉਂਦੇ ਆ।
ਹੂੰ
ਬਾਕੀ ਘਰਾਂ ਦਾ ਸਟਰਕਚਰ ਉਹ ਆ, ਰਹਿਣ ਸਹਿਣ ਉਦਾਂ ਦਾ, ਲੈਂਟਰ ਨਹੀਂ ਹੁੰਦੇ ਇੱਥੇ, ਉੱਤੇ ਮਿੱਟੀ ਜਿੱਦਾਂ ਕੱਚੇ ਆਪਣੇ ਪਹਿਲਾਂ ਹੁੰਦੇ ਸੀ ਮਕਾਨ, ਉਸੇ ਤਰ੍ਹਾਂ ਕੱਚੀਆਂ ਛੱਤਾਂ ਨੇ ਤੇ ਬਸ ਐਵੇਂ ਦਾ ਇਹਨਾਂ ਦਾ ਰਹਿਣ ਸਹਿਣ ਹੈ। ਜਿਵੇਂ ਮਨਪ੍ਰੀਤ ਨੇ ਦੱਸਿਆ ਵੀ ਆਪਾਂ ਪਹਿਲਾਂ ਖੇਤੀ ਵਾਲੀਆਂ ਦਿਖਾ ਚੁੱਕੇ ਹਾਂ ਵੀਡੀਓ, ਉਹਦੇ 'ਚ ਆਪਾਂ ਸੇਬਾਂ ਦੀ ਖੇਤੀ ਕਿਵੇਂ ਹੁੰਦੀ ਆ ਉਹ ਵੀ ਵਿਖਾਤੀ ਆ।
ਹੂੰ ਪਰ ਸੇਬ ਨਹੀਂ ਹੁੰਦੇ ਸਪੀਤੀ ਵੈਲੀ ਦੇ ਕਈ ਪਿੰਡਾਂ ਦੇ ਵਿੱਚ ਸੇਬ ਨਹੀਂ ਹੁੰਦੇ, ਕਿਉਂਕਿ ਇੱਥੇ ਮੌਸਮ ਜ਼ਿਆਦਾ ਠੰਡਾ ਰਹਿੰਦਾ।
ਹਾਂ, ਇੱਥੇ ਸੇਬ ਨਹੀਂ, ਸੇਬ ਨਹੀਂ।
ਇਹ ਪਿੰਡ ਜ਼ਿਆਦਾਤਰ ਨਾ ਸਰਦੀਆਂ 'ਚ ਬਰਫ਼ ਨਾਲ ਹੀ ਲੱਦੇ ਰਹਿੰਦੇ ਆ ਤੇ ਕੱਟ ਰਹਿੰਦੇ ਆ ਮੇਨ ਰੋਡ ਦੇ ਨਾਲ, ਮੇਨ ਸ਼ਹਿਰਾਂ ਦੇ ਨਾਲ।
ਹਾਂਜੀ ਬਿਲਕੁਲ
ਤਿੰਨ ਤਿੰਨ ਮਹੀਨੇ ਆਪਣਾ ਰਾਸ਼ਨ ਪਾਣੀ ਘਰੇ ਹੀ ਲਿਆ ਕੇ ਰੱਖ ਲੈਂਦੇ ਆ ਤੇ ਜਾਂਦੇ ਹੀ ਨਹੀਂ ਹੈਗੇ, ਇੱਥੇ ਹੀ ਰਹਿੰਦੇ ਨੇ ਪਿੰਡਾਂ ਦੇ ਵਿੱਚ ਹੀ।
ਬਿਲਕੁਲ। ਹਾਂਜੀ, ਕਿਉਂਕਿ ਸੇਬ ਵਾਸਤੇ ਨਾ ਤਾਂ ਜ਼ਿਆਦਾ ਠੰਡ ਚਾਹੀਦੀ ਆ ਤੇ ਨਾ ਜ਼ਿਆਦਾ ਗਰਮੀ ਚਾਹੀਦੀ ਆ।
ਹੂੰ
ਉਹਦੇ ਲਈ ਨਾਕੋ ਤੋਂ ਚਾਂਗੋ ਵਾਲਾ ਏਰੀਆ ਹੈ ਜਾਂ ਉਹ ਹੁਰਲਿੰਗ ਜਿਹਨੂੰ ਚੰਡੀਗੜ੍ਹ ਵੀ ਕਹਿੰਦੇ ਆ, ਉਹ ਏਰੀਆ ਉੱਥੇ ਸੇਬ ਬਹੁਤ ਜ਼ਿਆਦਾ ਆ।
ਹੂੰ ਕੁਰਲਿੰਗ ਉੱਥੇ ਬਹੁਤ ਸੇਬ ਹੁੰਦੇ ਨੇ,
ਤੇ ਉਹ ਮਟਰ ਵੀ, ਮਟਰ ਤਾਂ ਖੈਰ ਹੈ ਹੀ ਆ ਸਾਰੇ ਦੇ ਵਿੱਚ ਹੀ। ਉਹ ਮਟਰ ਕਿਵੇਂ ਖੇਤੀ ਹੁੰਦੀ, ਕਿੱਥੇ ਵਿਕਦਾ, ਕੀ ਰੇਟ ਰਹਿੰਦਾ, ਉਹ ਵੀ ਸਾਰਾ ਕੁਝ ਆਪਾਂ ਵਿਖਾ ਚੁੱਕੇ ਆ।
ਸਾਰਿਆਂ ਦੇ ਮਟਰ ਨੇ। ਹੂੰ
ਤੇ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਖਤਮ ਕਰਦੇ ਆ।
ਹੂੰ
ਤੇ ਇਹ ਹਾਲੇ ਸਫ਼ਰ ਮੁੱਕਿਆ ਨਹੀਂ ਆ ਤੇ ਨਾ ਹਾਲੇ ਮੁੱਕਣਾ, ਕਿਉਂਕਿ ਹੁਣ ਆਪਾਂ ਚੱਲੇ ਆ ਇਹ ਉੱਚੇ ਡਾਕਖਾਨੇ ਤੋਂ ਬਾਅਦ ਚ ਦੁਨੀਆ ਦੇ ਸਭ ਤੋਂ ਉੱਚੇ ਪਿੰਡ ਵੱਲ।
ਉੱਚੇ ਪਿੰਡ ਦੇ ਵਿੱਚ। ਹੂੰ
ਕਾਮਿਕ ਉਹਦਾ ਨਾਂ ਆ ਤੇ ਇੱਥੋਂ ਦਾ ਪੈਂਡਾ ਹੋਣਾ ਤਕਰੀਬਨ ਅੱਠ ਕੁ ਕਿਲੋਮੀਟਰ।
ਅੱਠ ਕਿਲੋਮੀਟਰ ਹੈ।
ਤੇ ਠੀਕ ਆ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ, ਅਗਲੀ ਚ ਮਿਲਦੇ ਹਾਂ। Keep watching Walk with Turna.
Bye bye.
Bye bye.